A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇੱਕ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ, ਕੌਮਾਂਤਰੀ ਮਾਤ ਭਾਸ਼ਾ ਦਿਹਾੜੇ ਨੂੰ ਸਮਰਪਿਤ ਜੋ 21 ਤਰੀਕ ਨੂੰ ਆਪਣਾ ਭਾਸ਼ਾ ਦਾ ਦਿਨ ਹੁੰਦਾ ਹੈ, ਸੋ ਇਹਦੇ ਲਈ ਇੱਕ ਉਪਰਾਲਾ ਕੀਤਾ ਗਿਆ ਹੈ, ਗੁਰਮੁਖੀ ਚੇਤਨਾ ਸਾਈਕਲ ਮਾਰਚ, ਜੋ ਇਹ 28 ਜਨਵਰੀ ਤੋਂ ਸ਼ੁਰੂ ਹੋਇਆ ਸੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਅੱਜ ਇਹ ਸਾਈਕਲ ਯਾਤਰਾ ਕੁਰਾਲੀ ਸ਼ਹਿਰ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਇਹਨਾਂ ਦਾ ਇੱਕ ਨਿੱਘਾ ਸਵਾਗਤ ਕੀਤਾ ਗਿਆ ਹੈ। ਕੌਂਸਲਰ ਬਹਾਦਰ ਸਿੰਘ ਓਕੇ, ਸਰਦਾਰ ਗੁਰਿੰਦਰ ਸਿੰਘ, ਸਰਦਾਰ ਦਰਸ਼ਨ ਸਿੰਘ, ਸੋ ਇਹਨਾਂ ਦੇ ਵੱਲੋਂ ਇਹ ਕੁਰਾਲੀ ਸ਼ਹਿਰ ਦੇ ਵਿੱਚ ਇਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਜੋ ਅਮਰਜੀਤ ਸਿੰਘ ਕਲਸੀ ਨੇ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਜੋ ਸਾਈਕਲ ਯਾਤਰਾ ਚੱਲ ਰਹੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਜਾਣਕਾਰੀ। ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਸੋ ਆਓ ਆਪਾਂ ਇਹ ਗੱਲਬਾਤ ਕਰਦੇ ਹਾਂ ਜੋ ਸਾਈਕਲ ਯਾਤਰਾ ਕੁਰਾਲੀ ਸ਼ਹਿਰ ਦੇ ਵਿੱਚ ਪਹੁੰਚੀ ਹੈ। ਹਾਂਜੀ, ਕਲਸੀ ਸਾਹਿਬ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਜੀ ਤੁਹਾਨੂੰ ਦੱਸਣਾ ਚਾਹੁੰਦਾ ਜੋ ਕਿ ਗੁਰਮੁਖੀ ਚੇਤਨਾ ਸਾਈਕਲ ਮਾਰਚ ਸ਼੍ਰੀ ਅਨੰਦਪੁਰ ਸਾਹਿਬ ਤੋਂ 28 ਜਨਵਰੀ ਨੂੰ ਰਵਾਨਾ ਹੋਇਆ ਸੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਨੂੰ ਹੁੰਦਾ ਹੋਇਆ, ਵੱਖ-ਵੱਖ ਸ਼ਹਿਰਾਂ 'ਚ ਨੂੰ ਹੁੰਦਾ ਹੋਇਆ, ਤਿੰਨ ਤਖਤ ਜਿਹੜੇ ਸਾਡੇ ਪੰਜਾਬ ਦੇ ਵਿੱਚ ਹੈਗੇ ਨੇ, ਪਹਿਲਾ ਤਖਤ ਕੇਸਗੜ੍ਹ ਸਾਹਿਬ, ਦੂਜਾ ਅਕਾਲ ਤਖਤ ਦਮਦਮਾ ਸਾਹਿਬ ਸਾਬੋ ਦੀ ਤਲਵੰਡੀ, ਤਿੰਨ ਤਖਤ ਵੀ ਇਸ ਯਾਤਰਾ ਦੇ ਵਿੱਚ ਆਏ ਨੇ ਤੇ ਜਿੱਥੇ ਅਸੀਂ ਰਾਤਾਂ ਵੀ ਕੱਟੀਆਂ ਤਿੰਨੇ ਤਖਤਾਂ ਤੇ। ਤੇ ਮੈਂ ਬੇਨਤੀ ਕਰਾਂ ਵੀ ਇਹ ਪੰਜਾਬੀ ਮਾਂ ਬੋਲੀ ਜੋ ਕਿ 21 ਫਰਵਰੀ ਨੂੰ ਆਪਣਾ ਮਾਤ ਭਾਸ਼ਾ ਦਿਵਸ ਹੁੰਦਾ ਜੀ ਪੰਜਾਬੀ ਮਾਂ ਬੋਲੀ ਦਾ, ਉਹਨੂੰ ਇਹ ਸਮਰਪਿਤ ਜਿਹੜਾ ਸਾਈਕਲ ਮਾਰਚ ਹੈ ਜੀ, ਲੋਕਾਂ ਨੂੰ ਜਗਾਉਣ ਲਈ, ਕਿਉਂਕਿ ਹੁਣ ਜਿਹੜਾ ਸਮਾਂ ਚੱਲਦਾ ਇਸ ਟਾਈਮ ਪੰਜਾਬੀ ਮਾਂ ਬੋਲੀ ਦੇ ਵੱਖ-ਵੱਖ ਕਿਸਮ ਦੇ ਇੱਕ ਹਮਲੇ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ ਵੀ ਤੇ ਸਰਕਾਰਾਂ ਤੋਂ ਬਾਹਰਲੇ ਲੋਕਾਂ ਵੱਲੋਂ ਵੀ। ਤੇ ਸਕੂਲਾਂ ਦੇ ਵਿੱਚ ਵੀ ਜਿਹੜੀ ਪੰਜਾਬੀ ਭਾਸ਼ਾ ਸਾਡੇ ਖੁਦ ਪੰਜਾਬ ਦੇ ਵਿੱਚ ਤੀਜੇ ਨੰਬਰ ਤੇ ਬੋਲੀ ਜਾ ਰਹੀ ਆ। ਪਹਿਲੇ ਨੰਬਰ ਤੇ ਤੁਸੀਂ ਕਿਸੇ ਵੀ ਸਕੂਲ 'ਚ ਚਲੇ ਜਾਓ, ਪਹਿਲੇ ਨੰਬਰ ਤੇ ਪ੍ਰਿੰਸੀਪਲ ਸਾਹਿਬ ਇੰਗਲਿਸ਼ 'ਚ ਗੱਲ ਕਰਦੇ ਆ ਜਾਂ ਫਿਰ ਹਿੰਦੀ 'ਚ ਕਰਦੇ ਆ, ਪੰਜਾਬੀ 'ਚ ਤੀਏ ਨੰਬਰ ਤੇ ਗੱਲ ਹੁੰਦੀ ਆ। ਜਦ ਤੁਸੀਂ ਉਹਨਾਂ ਨੂੰ ਟੋਕਦੇ ਆ ਵੀ ਪੰਜਾਬੀ 'ਚ ਗੱਲ ਕਰੋ ਸਾਡੇ ਨਾਲ, ਤਾਂ ਸਕੂਲਾਂ ਦੇ ਵਿੱਚ ਪੰਜਾਬੀ ਦੀ ਗੱਲ ਹੁੰਦੀ ਆ, ਨਹੀਂ ਪੰਜਾਬੀ ਦੀ ਗੱਲ ਹੋ ਨਹੀਂ ਰਹੀ ਪੰਜਾਬ ਦੇ ਵਿੱਚ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਉਹਨਾਂ ਸਕੂਲਾਂ ਨੂੰ, ਉਹਨਾਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਜਿਹੜੀਆਂ ਸਰਕਾਰਾਂ ਪੰਜਾਬੀ ਮਾਂ ਬੋਲੀ ਦੇ ਹੱਕ 'ਚ ਵੱਡੇ ਵੱਡੇ ਨਾਅਰੇ ਲਾਉਂਦੀਆਂ, ਵੀ ਆਪਾਂ ਪੰਜਾਬੀ ਮਾਂ ਬੋਲੀ ਨੂੰ ਆਪਣੇ ਇਲਾਕੇ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਤੀਏ ਨੰਬਰ ਤੇ ਲਿਆਏ। ਬਾਈ ਜੀ, ਆਪਣਾ ਜਿਹੜੀ ਮਾਤ ਭਾਸ਼ਾ ਹੁੰਦੀ ਆ, ਕਿਸੇ ਵੀ ਮੁਲਕ ਦੀ ਜਾਂ ਕਿਸੇ ਵੀ ਸੂਬੇ ਦੀ ਮਾਤ ਭਾਸ਼ਾ ਹੁੰਦੀ ਆ, ਉਹ ਇੱਕ ਸਾਡੀ ਪਛਾਣ ਹੁੰਦੀ ਆ, ਸਾਡੀ ਮਾਂ ਬੋਲੀ ਹੁੰਦੀ ਆ। ਜਿਹੜੇ ਸੂਬਿਆਂ ਨੇ ਜਾਂ ਜਿਹੜੇ ਮੁਲਕ ਨੇ ਆਪਣੀ ਮਾਤ ਭਾਸ਼ਾ ਨੂੰ ਪਿੱਛੇ ਕੀਤਾ, ਉਹਨਾਂ ਨੇ ਤਰੱਕੀ ਨਹੀਂ ਕੀਤੀ। ਤੁਸੀਂ ਪਿਛਲੇ ਇਤਿਹਾਸ ਚੱਕ ਕੇ ਦੇਖ ਲਓ, ਜਿਨ੍ਹਾਂ ਨੇ ਤਰੱਕੀ ਕੀਤੀ, ਆਪਣੀ ਮਾਤ ਭਾਸ਼ਾ ਦੇ ਨਾਲ ਰਹਿ ਕੇ ਤਰੱਕੀ ਕੀਤੀ ਆ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਪੰਜਾਬੀ ਮਾਂ ਬੋਲੀ ਨੂੰ ਆਪਾਂ ਪਹਿਲੇ ਦਰਜੇ 'ਚ ਲਿਆਈਏ, ਸਕੂਲਾਂ ਦੇ ਵਿੱਚ ਸਖਤੀ ਨਾਲ ਲਾਗੂ ਕੀਤਾ ਜਾਵੇ ਵੀ ਪੰਜਾਬੀ ਮਾਂ ਬੋਲੀ, ਕਿਉਂਕਿ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਕੂਲ ਆ ਜਿੱਥੇ ਪੰਜਾਬੀ ਬੋਲਣ ਤੇ ਫਾਈਨ ਭਰਿਆ ਜਾਂਦਾ, ਬੱਚਿਆਂ ਨੂੰ ਕਿਹਾ ਜਾਂਦਾ ਵੀ ਪੱਗ ਬੰਨ੍ਹ ਕੇ ਨਹੀਂ ਆਉਣਾ, ਬੱਚਿਆਂ ਨੂੰ ਕਿਹਾ ਜਾਂਦਾ ਵੀ ਕੜਾ ਪਾ ਕੇ ਨਹੀਂ ਆਉਣਾ। ਇਸ ਗੱਲ ਕਰਕੇ ਕਿਉਂਕਿ ਸਾਡਾ ਜਿਹੜਾ ਪੰਜਾਬੀ ਮਾਂ ਬੋਲੀ ਦਾ ਜਿਹੜਾ ਇਹ ਮਾਰਚ ਆ, ਗੁਰਮੁਖੀ ਚੇਤਨਾ ਮਾਰਚ, ਕਿਉਂਕਿ ਪੰਜਾਬੀ ਦੀ ਲਿਪੀ ਗੁਰਮੁਖੀ ਆ ਜੀ, ਉਹਦੇ ਕਰਕੇ ਅਸੀਂ ਇਹਨੂੰ ਨਾਂ ਦਿੱਤਾ ਗੁਰਮੁਖੀ ਚੇਤਨਾ ਸਾਈਕਲ ਮਾਰਚ, ਜੋ ਕਿ 28 ਜਨਵਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਇਆ ਸੀ। ਤੁਹਾਡੇ ਅੱਜ ਆਪਣੇ ਸ਼ਹਿਰ ਕੁਰਾਲੀ ਵਿਖੇ ਪਹੁੰਚੇ ਆ ਤੇ ਤੁਸੀਂ ਸਾਡਾ ਬਹੁਤ ਭਰਵਾਂ ਸਵਾਗਤ ਕੀਤਾ। ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ, ਨਾਲ ਦੀ ਨਾਲ ਸਾਰੀ ਪ੍ਰੈਸ ਦਾ, ਸਮੂਹ ਪ੍ਰੈਸ ਦਾ ਕੁਰਾਲੀ ਦੀ ਦਾ, ਜਿਨ੍ਹਾਂ ਨੇ ਸਾਡੇ ਲਈ ਮਾਣ ਇੱਜ਼ਤ ਇੱਥੇ ਕੀਤਾ, ਚਾਹ ਪਾਣੀ ਦਾ ਅਰੇਂਜਮੈਂਟ ਕੀਤਾ। ਤੇ ਮੈਂ ਫਸਾ
ਇਹਦੀ ਸਮਾਪਤੀ ਕਿੱਥੇ ਹੋਵੇਗੀ?
ਸਮਾਪਤੀ ਵੀਰ ਜੀ ਦੀ ਕੱਲ੍ਹ ਨੂੰ ਚੰਡੀਗੜ੍ਹ ਦੀ ਰਾਜਧਾਨੀ ਦੇ ਵਿੱਚ ਪੰਜਾਬ ਕਲਾ ਭਵਨ ਵਿਖੇ ਹੋਵੇਗੀ ਜੀ।
ਜੀ।
ਹਾਂਜੀ।
ਸੋ ਕੀ ਲੱਗਦਾ ਮਤਲਬ ਕਿ ਇਸ ਤਰ੍ਹਾਂ ਦੇ ਉਪਰਾਲੇ ਦੇ ਨਾਲ ਇਹ ਪੰਜਾਬੀ ਭਾਸ਼ਾ ਅੱਗੇ ਆ ਜੂਗੀ?
ਬਿਲਕੁਲ ਜੀ, ਲੋਕਾਂ ਨੂੰ ਜਾਗਰਤ ਹੋ ਰਹੇ ਹਾਂ ਅਸੀਂ। ਬਹੁਤ ਕਾਲਜਾਂ 'ਚ ਸਾਨੂੰ ਆਪ ਖੁਦ, ਤੁਸੀਂ ਪਿੱਛੇ ਦੇਖ ਰਹੇ ਹੋ ਫਲੈਕਸ ਦੇ ਉੱਤੇ ਡਿਟੇਲ ਦਿੱਤੀ ਹੋਈ ਆ ਅਸੀਂ। ਇਹ ਤੋਂ ਇਲਾਵਾ ਵੀ ਸਾਨੂੰ ਸਕੂਲਾਂ ਕਾਲਜਾਂ ਨੇ ਖੜਾ ਖੜਾ ਕੇ ਆਪਣੇ ਸਕੂਲਾਂ ਦੇ ਵਿੱਚ ਕਹਿੰਦੇ ਵੀ ਸਾਨੂੰ 10 ਮਿੰਟ ਕਹਿੰਦੇ ਵੀ ਜ਼ਰੂਰ ਸਪੀਚ ਕਰਕੇ ਜਾਓ ਬੱਚਿਆਂ ਨੂੰ। ਬਹੁਤ ਪਿਆਰ, ਕਹਿੰਦਾ ਦਰਦੀ ਬਹੁਤ ਲੋਕ ਬੈਠੇ ਜੀ ਪੰਜਾਬ ਦੇ, ਪਰ ਕਿਸੇ ਨੂੰ ਥੋੜ੍ਹਾ ਜਿਹਾ ਅੱਗੇ ਲੱਗਣ ਦੀ ਲੋੜ ਹੁੰਦੀ ਆ ਤੇ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਤੇ ਖਾਸ ਕਰਕੇ ਸਾਨੂੰ ਪੰਜਾਬ ਦੀ ਸਮੂਹ ਪ੍ਰੈਸ ਨੇ ਜਿਹੜਾ ਹੰਗਾਰਾ ਦਿੱਤਾ ਜੀ, ਸਾਡੇ ਲਈ ਲੰਗਰ ਪਾਣੀ ਦਾ ਇੰਤਜ਼ਾਮ, ਰਹਿਣ ਸਹਿਣ ਦਾ ਇੰਤਜ਼ਾਮ ਪੰਜਾਬ ਦੇ ਅਲੱਗ-ਅਲੱਗ ਪ੍ਰੈਸ ਕਲੱਬਾਂ ਨੇ ਸਾਡੇ ਲਈ ਕੀਤਾ ਜੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ।
ਸੋ ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ। ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਕਿ ਜਿਹੜੀ ਆਪਣੀ ਪੰਜਾਬੀ ਮਾਂ ਬੋਲੀ, ਜਿੱਥੇ ਆਪਾਂ ਪਲੇ ਆ, ਮਿੱਟੀ ਦੇ ਵਿੱਚ ਖੇਡੇ ਆ, ਉਹ ਅੱਗੇ ਆਉਣੀ ਚਾਹੀਦੀ।
ਬਿਲਕੁਲ ਜੀ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸਮੂਹ ਜਿੰਨੇ ਦੁਕਾਨਦਾਰ ਆ ਕੁਰਾਲੀ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਲਈ ਇੱਥੇ ਚਾਹ ਪਾਣੀ ਦਾ ਇੰਤਜ਼ਾਮ ਕੀਤਾ, ਸਾਰੇ ਵੀਰਾਂ ਦਾ ਧੰਨਵਾਦ ਹੈ ਜੀ। ਤੇ ਮੈਂ ਦੁਬਾਰਾ ਫੇਰ ਪ੍ਰੈਸ ਦਾ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਇੱਕ ਇਦਾਂ ਦਾ ਥੰਮ੍ਹ ਆਈ, ਚੌਥਾ ਥੰਮ੍ਹ ਕਿਹਾ ਜਾਂਦਾ ਰਾਜਨੀਤੀ ਦਾ, ਕਿਉਂਕਿ ਤੁਹਾਡੇ ਰਾਹੀਂ ਬਹੁਤ ਜ਼ਿਆਦਾ ਛੇਤੀ ਪ੍ਰਚਾਰ ਪੰਜਾਬੀ ਮਾਂ ਬੋਲੀ ਦਾ ਹੋ ਸਕਦਾ ਹੈ। ਕਿਉਂਕਿ ਅਸੀਂ ਤਾਂ ਇੱਥੇ ਬੋਲ ਦੇਣਾ, ਪਰ ਸਾਡੀ ਗੱਲ ਤੁਸੀਂ 50, 200, 500, 5000 ਬੰਦੇ ਤੱਕ ਤੁਸੀਂ ਪਹੁੰਚਾਉਣੀ ਆ। ਕਿਉਂਕਿ ਮੈਂ ਕਹਿੰਦਾ ਵੀ ਪ੍ਰੈਸ ਵਾਲੇ ਵੀਰਾਂ ਨੂੰ ਵੀ ਆਪਾਂ ਪੰਜਾਬੀ ਮਾਂ ਬੋਲੀ ਪਰ ਥੋੜ੍ਹਾ ਜਿਹਾ ਧਿਆਨ ਦਈਏ, ਕਿਉਂਕਿ ਪੰਜਾਬੀ ਮਾਂ ਬੋਲੀ ਪਰ ਧਿਆਨ ਦੇਣ ਦੀ ਲੋੜ ਆ ਜੀ ਅੱਜ ਦੀ ਡੇਟ 'ਚ। ਕਿਉਂਕਿ ਜੇ ਪੰਜਾਬੀ ਨਹੀਂ ਆਊਗੀ ਬੱਚਿਆਂ ਨੂੰ, ਅਖਬਾਰ ਕੌਣ ਪੜ੍ਹੂਗਾ ਜੀ ਪੰਜਾਬੀ ਦੇ? ਫਿਰ ਉਹ ਇੱਕ ਰੱਦੀ ਬਣ ਕੇ ਰਹਿ ਜਾਣਗੇ। ਇਸ ਕਰਕੇ ਪੰਜਾਬੀ ਮਾਂ ਬੋਲੀ 'ਤੇ ਬਹੁਤ ਜ਼ਿਆਦਾ ਲੋੜ ਆ ਸਾਨੂੰ ਅੱਜ ਕੰਮ ਕਰਨ ਦੀ। ਪਰ ਸਾਡੇ ਲਈ ਇੱਕ ਸ਼ਰਮ ਵਾਲੀ ਗੱਲ ਵੀ ਆ, ਸਾਨੂੰ ਆਪਣੇ ਪੰਜਾਬੀ ਸੂਬੇ ਦੇ ਵਿੱਚ ਹੋ ਕੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰਨਾ ਪੈ ਰਿਹਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਹਨਾਂ ਚੀਜ਼ਾਂ ਪਰ ਗੌਰ ਨਹੀਂ ਕੀਤੀ। ਤੇ ਹੁਣ ਬਹੁਤ ਜ਼ਿਆਦਾ ਪਿਛਲੇ ਕਈ ਸਾਲਾਂ ਤੋਂ ਜਿਹੜੀ ਨੌਜਵਾਨ ਸਭਾ ਪੰਜਾਬ ਆ, ਪੰਜਾਬੀ ਮਾਂ ਬੋਲੀ ਪਰ ਤੇ ਨਸ਼ਿਆਂ ਦੇ ਉੱਤੇ ਜਿਹੜਾ ਪ੍ਰਚਾਰ, ਨੁੱਕੜ ਨਾਟਕ, ਹੋਰ ਪਿੰਡਾਂ ਦੇ ਵਿੱਚ ਨਾਟਕ ਜਿਹੜੇ ਕਰਾਏ ਜਾਂਦੇ ਨੇ ਨੌਜਵਾਨ ਸਭਾ ਪੰਜਾਬ ਵੱਲੋਂ। ਤੇ ਮੈਂ ਸਾਡੇ ਨਾਲ ਜੁਝਾਰ ਸਿੰਘ ਟਾਈਗਰ ਖੜਿਆ ਵੀਰ, ਇਹ ਵਾਈਸ ਪ੍ਰਧਾਨ ਆ ਨੌਜਵਾਨ ਸਭਾ ਪੰਜਾਬ ਦਾ, ਇਹ ਵੀ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਿਹਾ ਤੇ ਨਾਲ ਇਹ ਗੇਮ ਵੀ ਕਰਦਾ ਜੀ। ਮੈਂ ਇਹਨਾਂ ਦੀ ਵੀ ਬੇਨਤੀ ਕਰੂੰਗਾ ਵੀ ਇਹ ਵੀ ਆਪਣੀ ਗੇਮ ਬਾਰੇ ਵੀ ਦੱਸਣ, ਜਿੱਦਾਂ ਇਹ ਗੇਮ ਕਰਾਉਂਦੇ ਆ ਬੱਚਿਆਂ ਨੂੰ, ਉਹਦੇ ਬਾਰੇ ਵੀ ਦੋ ਗੱਲਾਂ ਤੇ ਪੰਜਾਬੀ ਮਾਂ ਬੋਲੀ ਬਾਰੇ।
ਹਾਂਜੀ ਸਰ, ਕੀ ਕਹਿਣਾ ਤੁਹਾਡਾ? ਤੇ ਨਾਲ ਦੀ ਨਾਲ ਐਂਬੂਲੈਂਸ ਵੀ ਨਾਲ ਹੀ ਹੈ ਤੁਹਾਡੇ।
ਹਾਂਜੀ, ਬਿਲਕੁਲ ਜ਼ਰੂਰੀ ਹੈ, ਕਿਉਂਕਿ ਸਫ਼ਰ ਤੁਹਾਨੂੰ ਪਤਾ ਹੈ ਕਿ ਸਾਈਕਲ ਦਾ, ਕੋਈ ਬਿਮਾਰ ਵੀ ਹੋ ਸਕਦਾ, ਕੋਈ ਉੰਨੀ ਇੱਕੀ ਗੱਲ ਵੀ ਹੋ ਸਕਦੀ ਹੈ ਨਾ, ਦੁਰਘਟਨਾ ਵੀ। ਪਰ ਵਾਹਿਗੁਰੂ ਨੇ ਸ਼ੁਕਰ ਰੱਖਿਆ ਕੋਈ ਨਹੀਂ ਸੀ, ਸਭ ਕੁਝ ਠੀਕ ਸੀ। ਸਾਨੂੰ ਹੌਸਲਾ ਸੀ ਐਂਬੂਲੈਂਸ ਦਾ। ਤੋ ਸੋ ਐਂਬੂਲੈਂਸ ਤਾਂ ਹੈ ਸੀ, ਪਰ ਜਿਹੜਾ ਡਰਾਈਵਰ ਹੈ ਐਂਬੂਲੈਂਸ ਦਾ, ਉਹ ਸਾਡਾ ਬਾਪੂ ਬਣ ਗਿਆ। ਕਿਉਂਕਿ ਉਹਨਾਂ ਦਾ ਸੁਭਾਅ, ਉਹਨਾਂ ਦਾ ਰਹਿਣਾ ਸਹਿਣਾ ਬਹੁਤ ਵਧੀਆ ਹੈ ਨਾ। ਸਾਰਿਆਂ ਦਾ ਮੈਂ ਕਿਹਾ ਇੱਕ ਪਰਿਵਾਰ ਦੀ ਤਰ੍ਹਾਂ ਸਾਥ ਦਿੱਤਾ ਸਾਰਿਆਂ ਨੇ, ਇਹ ਨਹੀਂ ਵੀ ਕੋਈ ਤੰਗ ਹੋਇਆ ਹੈ ਨਾ, ਕੋਈ ਐਸੀ ਕੋਈ ਗੱਲ ਨਹੀਂ ਸੀ।
ਤੁਸੀਂ ਉਰੇ ਸ਼ਹਿਰ ਦੇ ਵਿੱਚ ਅੱਜ ਤੁਸੀਂ ਉਰੇ ਪਹੁੰਚੇ ਆ, ਤੁਹਾਡਾ ਮਾਰਕੀਟ ਜਿਸ ਤਰ੍ਹਾਂ ਦਸਮੇਸ਼ ਆਟੋ ਵਾਲੇ ਗੁਰਿੰਦਰ ਭਾਜੀ ਹੁਣੀ ਖੜੇ ਆ, ਜਾਂ ਸਾਡੇ ਇੱਥੇ ਸ਼ਹਿਰ ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਬਹਾਦਰ ਸਿੰਘ ਓਕੇ, ਕੌਂਸਲਰ ਭਾਵਨਾ ਸ਼ਰਮਾ ਜੀ ਦੇ ਪਤੀ ਡਾਕਟਰ ਅਸ਼ਵਨੀ ਸ਼ਰਮਾ ਜੀ ਖੜੇ ਆ, ਇਹਨਾਂ ਨੇ ਵੀ ਤੁਹਾਨੂੰ ਜੀ ਆਇਆਂ ਕਿਹਾ ਹੈਗਾ। ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ, ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਸਾਨੂੰ ਇਹ ਜਿਹੜਾ ਪਿਆਰ ਹੈ, ਇਹ ਪਿਆਰ ਹੀ ਤਾਂ ਸਾਨੂੰ ਇਹ ਯਾਤਰਾ ਕਰਾ ਗਿਆ ਕਿ ਹਾਂ, ਸਾਨੂੰ ਕੋਈ ਉਡੀਕ ਰਿਹਾ ਅੱਗੇ ਜੀ, ਹਨਾ। ਜਦੋਂ ਇਹਨਾਂ ਬੰਦਿਆਂ ਦਾ ਪਿਆਰ ਮਿਲਿਆ ਤਾਂ ਹੀ ਅਸੀਂ ਇਹ ਯਾਤਰਾ ਸਫਲ ਕਰ ਚੁੱਕੇ ਹਾਂ, ਕਿਉਂਕਿ ਸਾਨੂੰ ਹੌਸਲਾ ਹੁੰਦਾ ਸੀ ਕਿ ਫਲਾਣੀ ਜਗ੍ਹਾ ਸਾਡਾ ਕੋਈ ਇੰਤਜ਼ਾਰ ਕਰ ਰਿਹਾ, ਅਸੀਂ ਤਾਂ ਜਾ ਰਹੇ ਹਾਂ। ਅਗਰ ਇਹ ਸਾਡਾ ਕੋਈ ਨਾ ਹੁੰਦਾ ਇੰਤਜ਼ਾਰ ਤਾਂ ਸਾਡੀ ਇਹਨਾਂ ਦੇ ਬਿਨਾਂ ਸਾਡੀ ਯਾਤਰਾ ਅਧੂਰੀ ਸੀ। ਸੋ ਸਭ ਤੋਂ ਵੱਧ ਧੰਨਵਾਦ ਤਾਂ ਇਹਨਾਂ ਦਾ ਵੀ ਹੈ। ਤੇ ਇਹਨਾਂ ਨੇ ਜੋ ਕੁਰਾਲੀ ਸ਼ਹਿਰ ਦੇ ਵਿੱਚ ਜੋ ਸਾਰਿਆਂ ਨੇ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੇ, ਸਾਰਿਆਂ ਨੇ ਸਾਡਾ ਸਤਿਕਾਰ ਕੀਤਾ, ਉਹ ਬਹੁਤ ਜ਼ਿਆਦਾ ਵਧੀਆ। ਤੇ ਮੇਰਾ ਨਾਮ ਹੈ ਜੀ ਪਹਿਲਵਾਨ ਜੁਝਾਰ ਸਿੰਘ ਟਾਈਗਰ, ਤੇ ਮੈਂ ਮਾਰਸ਼ਲ ਆਰਟਸ ਦੇ ਵਿੱਚ ਮੈਂ ਵਰਲਡ ਚੈਂਪੀਅਨ ਹਾਂ ਜੀ 2017 ਤੋਂ।
ਖੇਡਾਂ ਬਾਰੇ ਕੀ ਕਹੋਗੇ?
ਨਹੀਂ, ਖੇਡਾਂ ਤਾਂ ਇੱਕ ਖੇਡਾਂ ਤੇ ਇੱਕ ਪੰਜਾਬੀ ਮਾਂ ਬੋਲੀ, ਊੜਾ ਤੇ ਜੂੜਾ, ਇਹਨੂੰ ਬਚਾ ਲਓ, ਆਪਣਾ ਪੰਜਾਬ ਬਚ ਗਿਆ। ਖਾਲਸਾ ਰਾਜ ਹੈ ਜੀ ਇਹ, ਕਿਸੇ ਨੂੰ ਜ਼ਰੂਰਤ ਨਹੀਂ ਹੈ ਆਪਣਾ। ਤੁਸੀਂ IPS ਬਣੋ, ਪੜ੍ਹੋ ਲਿਖੋ ਹਨਾ, ਅਫਸਰ ਬਣੋ ਤਾਂ ਤੁਸੀਂ ਇੱਥੇ ਹੀ ਤੁਹਾਡਾ ਰਾਜ ਹੈ ਹਨਾ। ਤੇ ਦੂਜੀ ਗੱਲ, ਆਮ ਆਦਮੀ ਪਾਰਟੀ ਦੇ ਸਾਰੇ ਖੜੇ ਨੇ ਤੇ ਮੈਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਹਾਂ ਜੀ ਸਪੋਰਟਸ ਵਿੰਗ ਦਾ। ਤੇ ਚਲੋ ਬਹੁਤ ਵਧੀਆ ਸਭ ਚੱਲਦਾ, ਸਰਕਾਰ ਵੀ ਸ਼ਾਇਦ ਕਰ ਰਹੀ ਹੈ ਕੁਝ, ਪਰ ਇਹ ਜਿਹੜਾ ਸਿਸਟਮ ਹੈ, ਇਹ ਕੋਈ ਵੀ ਪੋਲੀਟੀਕਲ ਸਿਸਟਮ ਨਹੀਂ, ਨਾ ਸਾਨੂੰ ਆਮ ਆਦਮੀ ਪਾਰਟੀ ਦੇ ਨਾਲ ਇਹਦਾ ਕੋਈ ਹੈ ਜਾਂ ਕਿਸੇ ਹੋਰ ਪਾਰਟੀ ਦੇ ਨਾਲ। ਇਹ ਬਿਲਕੁਲ ਰਾਜਨੀਤੀ ਤੋਂ ਰਹਿਤ ਹੈ, ਧਰਮ ਤੋਂ ਰਹਿਤ ਹੈ, ਇਹ ਸਿਰਫ ਔਰ ਸਿਰਫ ਪੰਜਾਬੀ ਮਾਂ ਬੋਲੀ ਲਈ ਹੈ। ਮੈਂ ਦੋ ਸ਼ਬਦ ਇਹ ਕਹਿਣਾ ਚਾਹੂੰਗਾ ਕਿ ਪੰਜਾਬੀਓ, ਭਾਵੇਂ ਤੁਸੀਂ ਕਿਸੇ ਵੀ ਧਰਮ, ਕਿਸੇ ਵੀ ਜਾਤ ਜਾਂ ਕਿਸੇ ਵੀ ਖਿੱਤੇ ਤੋਂ ਸੰਬੰਧ ਰੱਖਦੇ ਆ, ਪਰ ਤੁਸੀਂ ਪੰਜਾਬ 'ਚ ਜੰਮਿਆ ਤਾਂ ਤੁਹਾਡੀ ਪੰਜਾਬੀ ਮਾਂ ਬੋਲੀ ਹੈ। ਅਗਰ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਨਾ ਸਾਂਭੀ ਤਾਂ ਤੁਹਾਡਾ ਅੱਗੇ ਦਾ ਵਜੂਦ ਖਤਮ ਹੈ। ਅਗਰ ਪੰਜਾਬੀ ਮਾਂ ਬੋਲੀ ਹੋਊਗੀ ਤਾਂ ਸਾਡਾ ਇਤਿਹਾਸ ਹੋਊਗਾ, ਤਾਂ ਸਾਰਾ ਕੁਝ ਹੋਊਗਾ। ਆਉਣ ਵਾਲੇ 10-15 ਸਾਲਾਂ 'ਚ ਆਹ ਚਿੱਟੀਆਂ ਦਾੜੀਆਂ ਵਾਲੇ ਬਾਬੇ, ਜਿਨ੍ਹਾਂ ਨੂੰ ਸਾਰਾ ਕੁਝ ਮੂੰਹ ਜ਼ਬਾਨੀ ਜਿਨ੍ਹਾਂ ਨੇ ਹੰਡਾਇਆ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਇਤਿਹਾਸ ਪੰਜਾਬ ਹੈ ਕੀ ਹੈ, ਇਹਨਾਂ ਨੇ ਖਤਮ ਹੋ ਜਾਣਾ, ਇਹਨਾਂ ਨੇ ਚੱਲ ਅਕਾਲ ਚਲਾਣਾ ਕਰ ਜਾਣਾ। ਨਵੀਂ ਜਨਰੇਸ਼ਨ ਆਪਣੀ ਆਈਲੈਟਸ ਕਰ ਕਰਕੇ ਬਾਹਰ ਨੂੰ ਜਾਈ ਜਾਂਦੀ ਹੈ। ਠੀਕ ਹੈ ਜੀ, ਫਿਰ ਪੰਜਾਬ ਤਾਂ ਖਤਮ ਹੈ। ਕਿੱਥੇ ਰਿਹਾ ਜੀ ਪੰਜਾਬ? ਪੰਜਾਬ ਨੂੰ ਖਾਲੀ ਕਰਾਉਣ ਵਾਸਤੇ ਸਭ ਨੇ ਜ਼ੋਰ ਲਾ ਲਿਆ, ਮੁਗਲਾਂ ਨੇ, ਅੰਗਰੇਜ਼ਾਂ ਨੇ, ਸਭ ਨੇ ਜਿਹੜੇ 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 ਹਮਲਾ ਕਰਨ ਆਏ ਹਨਾ, ਪਰ ਪੰਜਾਬ ਖਾਲੀ ਨਹੀਂ ਹੋਇਆ। ਤਾਂ ਹੁਣ ਤਾਂ ਉਹ ਕਹਿੰਦੇ ਚੁੱਪ ਬੈਠੇ ਆ, ਉਹ ਆਈਲੈਟਸ ਸੈਂਟਰ ਖੋਲ੍ਹਤੇ, ਚਲੋ ਬਾਹਰ ਚਲੋ, ਇਹ ਖਾਲੀ ਕਰ ਰਹੇ ਆ ਪੰਜਾਬ ਨੂੰ। ਸੋ ਮੇਰਾ ਇਹ ਕਹਿਣਾ ਪੰਜਾਬੀਓ, ਮਾਂ ਨੂੰ ਬਚਾ ਲਓ। ਮਤਰੇਈ ਮਾਂ ਕਦੇ ਵੀ, ਜਿਨ੍ਹਾਂ ਦੀ ਮਾਂ ਨਹੀਂ ਨਾ ਹੁੰਦੀ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਹਾਲ ਕੀ ਹੈ। ਇਹੀ ਛੋਟੀ ਜਿਹੀ ਗੱਲ ਹੈ, ਜਿਨ੍ਹਾਂ ਦੀ ਮਾਂ ਨਹੀਂ ਹੈਗੀ ਉਹਨਾਂ ਨੂੰ ਪੁੱਛ ਲਓ ਉਹਨਾਂ ਦਾ ਹਾਲ ਕੀ ਹੈ। ਆਪਣੀ ਮਾਂ ਨੂੰ ਬਚਾ ਲਓ, ਇੰਨੀ ਕੀ ਬੇਨਤੀ ਹੈ ਕਿ ਮਾਂ ਬੋਲੀ ਜਿਹੜਾ ਊੜਾ ਤੇ ਜੂੜਾ ਉਹਨੂੰ ਸੰਭਾਲੋ। ਆਪਣੇ ਆਪਣੇ ਕਿਸੇ ਵੀ ਧਰਮ ਦੇ ਨੇ, ਪਰ ਪੰਜਾਬੀ ਬੋਲਦੇ ਆ ਨਾ, ਉਹ ਪੰਜਾਬੀ ਨੇ। ਆਪਾਂ ਸਾਰੇ ਪੰਜਾਬੀ ਲਈ ਕੰਮ ਕਰ ਰਹੇ ਹਾਂ, ਪੰਜਾਬ ਲਈ, ਨਾ ਕਿ ਇਕੱਲੇ ਸਿੱਖ ਧਰਮ ਲਈ, ਨਾ ਕੋਈ ਹਿੰਦੂ ਧਰਮ ਲਈ, ਨਾ ਮੁਸਲਮਾਨ ਧਰਮ ਲਈ, ਕੋਈ ਨਹੀਂ। ਸਭ ਨੇ ਸਾਨੂੰ ਰੱਜ ਕੇ ਪਿਆਰ ਦਿੱਤਾ। ਠੀਕ ਹੈ ਜੀ। ਇਸ ਜਿਹੜੀ ਸਾਰਿਆਂ ਨੂੰ ਇੱਕੋ ਬੇਨਤੀ ਹੈ, ਮੈਨੂੰ ਨਹੀਂ ਅੱਗੇ ਨਾ ਇੱਕ ਛੋਟੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਵੀਰ ਜੀ ਸ਼ਾਇਦ ਭੁੱਲ ਗਏ। ਕੋਈ ਵੀ ਛੋਟੀ ਛੋਟੀ ਗੱਲ ਹੁੰਦੀ ਹੈ ਨਾ, ਜਿਹੜੇ ਬਹੁਤ ਫੇਮਸ ਆਪਣੇ ਆਪ ਨੂੰ ਸੋਸ਼ਲ ਮੀਡੀਆ ਸਟਾਰ ਕਹਿੰਦੇ ਨੇ ਜਾਂ ਕੁਝ ਹੋਰ ਹੈ ਨਾ, ਛੋਟਾ ਜਿਹਾ ਕੋਈ ਰਾਹ ਦੇ ਉੱਪਰ ਉਹੀ ਜਲੂਸ ਜਿਹਾ ਵੀ ਹੋਊਗਾ ਨਾ, ਉਹ ਵੀ ਰੋਕ ਕੇ ਕਰਨਗੇ। ਪਰ ਮੈਂ ਹੈਰਾਨ ਹੈ, ਸਾਰਿਆਂ ਦੇ ਉਹਨਾਂ ਸ਼ਹਿਰਾਂ ਚੋਂ ਵੀ ਨਿਕਲ ਗਏ ਜਿੱਥੇ ਉਹ ਰਹਿੰਦੇ ਸੀ, ਕੋਈ ਨਹੀਂ ਨਿਕਲ ਕੇ ਆਇਆ।
ਵੀ ਹਾਂ, ਅਸੀਂ ਸੋਸ਼ਲ ਮੀਡੀਆ ਤੇ ਇਹਦਾ ਪ੍ਰਚਾਰ ਕਰ ਦਈਏ ਵੀ ਪੰਜਾਬੀ ਮਾਂ ਬੋਲੀ ਦਾ ਕੁਝ ਚੱਲ ਰਿਹਾ। ਇੱਕੇ ਚੈਨਲ ਆਇਆ ਆਪਣਾ, ਪਤਾ ਨਹੀਂ ਕਿਹੜਾ ਸੀਗਾ ਨਾ, ਸੁੱਖ ਟਾਲਕੀ ਸੀ, ਇੱਕ ਚੈਨਲ ਆਇਆ ਮਸਤੂਆਣਾ ਸਾਹਿਬ। ਤਾਂ ਮੈਂ ਤਾਂ ਹੈਰਾਨ ਹੈ ਕਿ ਪੰਜਾਬੀ ਨੂੰ ਕੋਈ ਸਮਝ ਨਹੀਂ ਰਿਹਾ। ਆਪਾਂ ਹੁਣ ਬੋਲ ਰਹੇ ਹਾਂ, ਆਉਣ ਵਾਲੇ 5-7 ਸਾਲਾਂ 'ਚ ਆਈਲੈਟਸ ਸੈਂਟਰ ਬੰਦ ਹੋ ਜਾਣੇ ਆ ਔਰ ਪੰਜਾਬੀ ਮਾਂ ਬੋਲੀ ਸਿੱਖਣ ਵਾਲੇ ਖੁੱਲ੍ਹ ਜਾਣੇ ਆ ਜਿਹੜੇ ਇਹ ਹਾਲਾਤ ਰਹੇ ਤਾਂ। ਇੰਨੀਆਂ ਗੱਲਾਂ ਕਹਿੰਦਾ ਹੋਇਆ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅਸੀਂ ਆਮ ਆਦਮੀ ਪਾਰਟੀ ਦੇ ਕੌਂਸਲਰ ਬਹਾਦਰ ਸਿੰਘ ਓਕੇ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਜਿਹੜੀ ਹੈਗੀ ਸਾਡੀ ਭਾਸ਼ਾ ਸਾਡਾ ਮਾਣ, ਨੌਜਵਾਨ ਸਭਾ ਪੰਜਾਬ, ਬੁਲੰਦ ਪ੍ਰੈਸ ਕਲੱਬ ਸ਼੍ਰੀ ਚਮਕੌਰ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਮਾਂ ਬੋਲੀ ਤੇ ਇਹਨਾਂ ਨੇ ਜਿਹੜੀ ਹੈਗੀ ਹੈ ਇਹ ਸਾਈਕਲ ਯਾਤਰਾ ਜਿਹੜੀ ਹੈਗੀ ਹੈ ਆਰੰਭੀ ਹੈਗੀ ਆ, ਤੇ ਅੱਜ ਉਹ 20 ਫਰਵਰੀ ਨੂੰ ਕੁਰਾਲੀ ਦੇ ਵਿੱਚ ਇੱਥੇ ਪੜਾਅ ਇੱਥੇ ਪਹੁੰਚੀ ਹੈ, ਜਿੱਥੇ ਇਹਨਾਂ ਨੇ ਟੀਮ ਨੇ ਸਵਾਗਤ ਕੀਤਾ ਹੈਗਾ ਸਰੋਪੇ ਪਾ ਕੇ। ਤੇ ਬਾਕੀ ਆਓ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਬਹਾਦਰ ਸਿੰਘ ਓਕੇ। ਹਲੋ ਧੀਮਾਨ ਸਾਹਿਬ ਦਾ।
ਹਾਂਜੀ ਬਹਾਦਰ ਸਿੰਘ ਜੀ, ਸੋ ਅੱਜ ਇੱਕ ਇਹ ਨਿੱਘਾ ਸਵਾਗਤ ਕੀਤਾ ਗਿਆ ਜੋ ਸਾਈਕਲ ਯਾਤਰਾ ਹੈ, ਸੋ ਤੁਹਾਡੇ ਵੱਲੋਂ ਇਹਨਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ।
ਦੇਖੋ ਜੀ, ਬਹੁਤ ਵੱਡਾ ਉਪਰਾਲਾ ਹੈ ਜੀ, ਜਿਹੜਾ ਕਿ ਨੌਜਵਾਨ ਸਭਾ ਦੇ ਵੱਲੋਂ ਗੁਰਮੁਖੀ ਸਾਈਕਲ ਚੇਤਨਾ ਮਾਰਚ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਹ ਸਾਰੇ ਸਾਡੇ ਵੀਰ ਜਿਹੜੀ ਅਨੰਦਪੁਰ ਸਾਹਿਬ ਤੋਂ ਇਹ ਸ਼ੁਰੂ ਕੀਤੀ ਗਈ ਸੀ ਅਤੇ ਮੇਰਾ ਖਿਆਲ ਜੀ ਵੀਰ ਜੀ ਨੇ ਦੱਸਿਆ ਕਿ ਸਾਰੇ ਤਖਤਾਂ ਦੀ ਯਾਤਰਾ ਕਰਦੇ ਹੋਏ ਪੂਰੇ ਪੰਜਾਬ ਦੇ ਜਿਵੇਂ 23 ਜ਼ਿਲ੍ਹਿਆਂ ਦੇ ਵਿੱਚੋਂ ਦੀ ਵਿਚਰਦੇ ਹੋਏ ਆਪਣੀ ਮਾਂ ਬੋਲੀ ਦੀ ਸੇਵਾ ਕਰਨ ਦੇ ਲਈ, ਮਾਂ ਬੋਲੀ ਦਾ ਪ੍ਰਚਾਰ ਕਰਨ ਦੇ ਲਈ ਇਹਨਾਂ ਨੇ ਜੋ ਐਡਾ ਵੱਡਾ ਉਪਰਾਲਾ ਕੀਤਾ, ਇਹ ਜਿਹੜੇ ਆਪਣੇ ਦੇਸ਼ ਦੇ ਆਪਣੀ ਕੌਮ ਦੇ ਦਰਦੀ ਹੁੰਦੇ ਆ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਾਡੀ ਜੋ ਮਾਂ ਬੋਲੀ ਹੈ ਉਸ ਨੂੰ ਕਿੱਦਾਂ ਬਚਾਇਆ ਜਾਵੇ। ਮੈਂ ਤਾਂ ਬਹੁਤ ਵਧਾਈ ਦੇ ਪਾਤਰ ਹਾਂ ਸਾਡੇ ਵੀਰ ਜੀ ਸਰਦਾਰ ਅਮਰਜੀਤ ਸਿੰਘ ਜੀ ਕਲਸੀ ਸਾਹਿਬ, ਸਾਡੇ ਪਹਿਲਵਾਨ ਜੁਝਾਰ ਸਿੰਘ ਜੀ ਜਿਹੜੇ ਕਿ ਬਹੁਤ ਵਰਲਡ ਲੈਵਲ ਦੇ ਸਾਡੇ ਉੱਚ ਚੈਂਪੀਅਨ ਹਨ, ਔਰ ਇਹਨਾਂ ਨੇ ਜੋ ਇਹ ਬੀੜਾ ਚੁੱਕਿਆ, ਇਹ ਮੈਂ ਤਾਂ ਕਹਾਂਗਾ ਕਿ ਸਾਨੂੰ ਸਿੱਖਣ ਦੀ ਲੋੜ ਹੈ ਔਰ ਸਾਡੇ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਸਮਝਣ ਦੀ ਲੋੜ ਹੈ। ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਪਹਿਲਾਂ ਦੱਸਿਆ ਕਿ ਪੰਜਾਬੀ ਨੂੰ ਸੰਭਾਲੀਏ, ਕਿਤੇ ਇਹ ਨਾ ਹੋਵੇ ਮਤਰੇਈ ਮਾਂ ਸਾਡੇ ਤੇ ਹੱਸੇ ਔਰ ਆਪਾਂ ਆਪਣੀ ਮਾਂ ਨੂੰ ਭੁੱਲੀਏ। ਔਰ ਮੈਂ ਸਾਰੇ ਪੰਜਾਬੀਆਂ ਨੂੰ, ਪੂਰੀ ਪੰਜਾਬੀਅਤ ਨੂੰ ਬੇਨਤੀ ਕਰਦਾ ਕਿ ਸਿੱਖਿਆ ਲੈਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਸਾਈਕਲ ਤੇ ਪੂਰੇ ਪੰਜਾਬ ਦਾ ਗੇੜਾ ਲਾ ਕੇ ਘਰ ਘਰ ਚੇਤਨਾ ਦਾ ਇਹ ਜੋ ਹੋਕਾ ਦੇ ਰਹੀ ਹੈ ਟੀਮ, ਮੈਂ ਕਹਾਂਗਾ ਕਿ ਬਹੁਤ ਵੱਡਾ ਉਪਰਾਲਾ। ਔਰ ਮੈਂ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਨੌਜਵਾਨ ਜਾਂ ਸਾਡਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਜਿੰਨਾ ਵੀ ਬੈਠਾ, ਉਹ ਉਹਨਾਂ ਨੂੰ ਆਪਣੀਆਂ ਨਸਲਾਂ ਅਗਲੀਆਂ ਬਚਾਉਣ ਦੀ ਲੋੜ ਹੈ, ਕਿਉਂਕਿ ਉਹ ਲੋਕ ਜਿਵੇਂ ਵੀਰ ਜੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਅੰਗਰੇਜ਼ੀ ਫਿਰ ਹਿੰਦੀ ਇਸ ਪਾਸੇ ਤੁਰੇ ਹੋਏ ਹੈ। ਔਰ ਮੈਂ ਵਿਦੇਸ਼ੀ ਜਿਹੜੇ ਸਾਡੇ ਭਰਾ ਹੈ NRI ਵੀਰ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਆਪਣੇ ਬੱਚਿਆਂ ਨੂੰ ਸੰਭਾਲਣ।
ਆਪਣੇ ਬੱਚਿਆਂ ਨੂੰ ਗੁਰਮੁਖੀ ਦਾ ਪਾਠ ਪੜ੍ਹਾਉਣ, ਜਿਵੇਂ ਵੀਰ ਜੀ ਨੇ ਕਿਹਾ ਊੜਾ ਤੇ ਜੂੜਾ ਬਚਾਉਣ ਦੀ ਲੋੜ ਹੈ, ਤਾਂ ਇੱਕ ਤੇ ਕੱਲ੍ਹ ਇਹ ਨਾ ਹੋਵੇ ਕਿ ਉਹ ਲੋਕ ਸਾਡੇ ਪੰਜਾਬ ਨੂੰ ਕਿਤੇ ਆਪਣਾ ਕੋਈ ਬੇਗਾਨਾ ਦੇਸ਼ ਸਮਝਣ, ਬੇਗਾਨਾ ਘਰ ਸਮਝਣ। ਮੈਂ ਸਾਰੀ ਸੰਗਤ ਨੂੰ ਇਹਨਾਂ ਦਾ ਜੋ ਮੈਸੇਜ ਦੇ ਰਹੇ ਪੂਰੇ ਪੰਜਾਬ ਵਿੱਚ, ਜਿਹੜਾ ਕਿ ਕੱਲ੍ਹ ਨੂੰ ਅਨੰਦਪੁਰ ਸਾਹਿਬ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਵਿਖੇ ਪੰਜਾਬ ਕਲਾ ਭਵਨ ਦੇ ਵਿੱਚ ਇਹ ਸਮਾਪਤ ਹੋਣਾ। ਸਾਡੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਪੰਜਾਬੀਅਤ ਦੀ ਕੌਮ ਦੀ ਸੇਵਾ ਕਰਨ ਵਾਲੇ ਸ੍ਰੀ ਸਰਦਾਰ ਸੁਰਜੀਤ ਸਿੰਘ ਪਾਤਰ ਸਾਹਿਬ ਨੇ ਇਹਨਾਂ ਦੀ ਸਮਾਪਤੀ ਕਰਾਉਣੀ ਹੈ ਔਰ ਮੈਂ ਸਮੁੱਚੀ ਸੰਗਤ ਦਾ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਸ ਤਰ੍ਹਾਂ ਅੱਜ ਇਹ ਹਲਕਾ ਖਰੜ ਦਾ ਜਿਹੜਾ ਸ਼ਹਿਰ ਹੈ ਕੁਰਾਲੀ, ਤੁਸੀਂ ਨਗਰ ਕੌਂਸਲ ਵੱਲੋਂ ਜਾਂ ਆਪਣੇ ਹਲਕੇ ਵੱਲੋਂ ਜਾਂ ਕੈਬਨਿਟ ਮੰਤਰੀ ਵੱਲੋਂ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਇਸ ਗੱਲ ਦੀ ਵਧਾਈ ਸਾਡੇ ਵੀਰ ਜੀ ਸਰਦਾਰ ਦਰਸ਼ਨ ਸਿੰਘ ਜੀ ਔਰ ਸਾਡਾ ਭਤੀਜਾ ਸਰਦਾਰ ਗੁਰਿੰਦਰ ਸਿੰਘ ਜੀ ਦਸ਼ਮੇਸ਼ ਆਟੋ ਵਾਲੇ, ਜਿਨ੍ਹਾਂ ਨੇ ਇੱਥੇ ਸਵਾਗਤ ਕੀਤਾ। ਸਾਨੂੰ ਵੀ ਇਹਨਾਂ ਨੇ ਉਚੇਚੇ ਤੌਰ ਤੇ ਕਿਹਾ ਕਿ ਤੁਸੀਂ ਵੀ ਆਓ, ਅਸੀਂ ਵੀ ਪਹੁੰਚੇ, ਇਹਨਾਂ ਦਾ ਸਵਾਗਤ ਕੀਤਾ, ਬਹੁਤ ਮਾਣ ਮਹਿਸੂਸ ਹੋਇਆ। ਔਰ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਵੱਡਾ ਇਸ ਵਿੱਚ ਯੋਗਦਾਨ, ਕਿਉਂਕਿ ਉਹਨਾਂ ਦਾ ਵੀ ਇੱਕ ਮਨ 'ਚ ਬਹੁਤ ਵੱਡੀ ਚੀਜ਼ ਹੈ ਕਿ ਆਪਣੇ ਸਰਕਾਰੀ ਦਫ਼ਤਰਾਂ ਦੇ ਵਿੱਚ ਪੰਜਾਬੀ ਦੇ ਵਿੱਚ ਕੰਮ ਹੋਵੇ, ਪੰਜਾਬੀ ਬੋਲੋ। ਉਹ ਹਰ ਵਾਰੀ ਆਪਾਂ ਸੁਣਦੇ ਆ ਉਹਨਾਂ ਨੂੰ ਅਸੈਂਬਲੀ ਦੇ ਵਿੱਚ ਵੀ ਕਿ ਪਹਿਲੇ ਮੁੱਖ ਮੰਤਰੀ ਅੰਗਰੇਜ਼ੀ 'ਚ ਗੱਲ ਕਰਦੇ ਸੀਗੇ ਔਰ ਇਹ ਕਹਿੰਦੇ ਆ ਪੰਜਾਬੀ ਕੋਈ ਅੰਗਰੇਜ਼ੀ ਪੰਜਾਬੀ ਕੋਈ ਭਾਸ਼ਾ ਨਾਲ ਕੋਈ ਵੱਡਾ ਛੋਟਾ ਨਹੀਂ ਹੁੰਦਾ, ਪੰਜਾਬੀ ਭਾਸ਼ਾ ਸਾਡੇ ਮਾਣ ਦੀ ਗੱਲ ਹੈ। ਮੈਂ ਸੀਐਮ ਸਾਹਿਬ ਦਾ ਇਸ ਗੱਲ ਦਾ ਬਹੁਤ ਹੀ, ਮੈਂ ਤਾਂ ਕਹਾਂਗਾ ਬਹੁਤ ਵੱਡੀ ਸੋਚ ਹੈ ਜਿਹੜੇ ਆਪਣੀ ਮਾਂ ਬੋਲੀ ਨਾਲ ਜੁੜੇ ਹੋਏ ਹੈ। ਸਾਡੇ ਹਲਕਾ ਇੰਚਾਰਜ, ਸਾਡੇ ਹਲਕੇ ਦੇ ਕੈਬਨਿਟ ਮਿਨਿਸਟਰ ਮੈਡਮ ਅਨਮੋਲ ਗਗਨ ਮਾਨ ਜੀ ਉਹਨਾਂ ਦੀ ਟੀਮ ਦੇ ਮੈਂਬਰ ਹੈ, ਉਹਨਾਂ ਦਾ ਵੀ ਸਾਨੂੰ ਇਹੀ ਬਾਰ-ਬਾਰ ਸਾਡੇ ਜ਼ਿਲ੍ਹੇ ਦੇ, ਸਾਡੇ ਹਲਕੇ ਦੇ ਦਫ਼ਤਰਾਂ ਵਿੱਚ ਇਹੀ ਬਾਰ-ਬਾਰ ਉਹਨਾਂ ਦਾ ਆਦੇਸ਼ ਸਮਝ ਲਓ ਚਾਹੇ ਬੇਨਤੀ ਸਮਝ ਲਓ ਕਿ ਪੰਜਾਬੀ 'ਚ ਕੰਮ ਕਰੋ, ਪੰਜਾਬੀ 'ਚ ਸਾਈਨ ਕਰੋ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਵੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਪੰਜਾਬੀ ਦੇ ਰਾਹੀਂ ਹੀ ਬੱਚਿਆਂ ਨੂੰ ਪੜ੍ਹਾਇਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਇੱਥੇ ਡਾਕਟਰ ਸਾਹਿਬ, ਤੁਸੀਂ ਕੋਈ ਦੋ ਲਫ਼ਜ਼ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਡਾਕਟਰ ਸਾਹਿਬ।
ਇਹ ਜਿਹੜਾ ਉਪਰਾਲਾ ਪੰਜਾਬੀ ਨੂੰ ਬਚਾਉਣ ਵਾਸਤੇ ਸਾਡੇ ਭਾਈ ਸਾਹਿਬ ਵੱਲੋਂ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ। ਜੋ ਹੁਣ ਪੰਜਾਬ ਦੇ ਹਾਲਾਤ ਹੈ, ਪੰਜਾਬ ਆਪਣੇ ਆਮ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ, ਮਾਵਾਂ ਬਹੁਤ ਖੁਸ਼ ਹੁੰਦੀਆਂ ਜਦੋਂ ਉਹਨਾਂ ਦੇ ਬੱਚੇ ਅੰਗਰੇਜ਼ੀ ਬੋਲਦੇ ਆ। ਉਹ ਪੰਜਾਬੀ ਬੋਲਣ ਤੋਂ ਬੱਚਿਆਂ ਨੂੰ ਵੀ ਰੋਕਦੀਆਂ ਵੀ ਨਾ ਪੰਜਾਬੀ 'ਚ ਬੋਲੋ, ਜਦ ਕਿ ਜਿਹੜੀ ਸਾਡੀ ਇਹ ਮਾਤ ਭਾਸ਼ਾ ਪੰਜਾਬੀ, ਇਹਨੂੰ ਬਚਾਉਣ ਵਾਸਤੇ ਅੱਜ ਸਮੇਂ ਦੀ ਲੋੜ ਹੈ। ਜੇ ਅਸੀਂ ਇਹਨੂੰ ਨਾ ਬਚਾ ਸਕੇ ਤਾਂ ਸਾਡਾ ਪੰਜਾਬ, ਸਾਡੀਆਂ ਨਸਲਾਂ ਇਸ ਤੋਂ ਖਤਮ ਹੋ ਜਾਣਗੀਆਂ।